0, 1. Let's get started.
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ HS vlog ਤੇ। ਤੇ ਆਪਾਂ ਕਿੱਥੇ ਜਾਂਦੇ ਆ?
ਬਾਬਾ ਬੁੱਢਾ ਸਾਹਿਬ ਚੱਲੇ ਆ।
ਹਾਂਜੀ। ਤੇ ਬਾਬਾ ਬੁੱਢਾ ਸਾਹਿਬ ਜਾਂਦੇ ਆ। ਆਹ ਵੇਖੋ, ਆਹ ਰੋਡ ਚੈੱਕ ਕਰੋ ਤੁਸੀਂ। ਤੇ ਉੱਥੇ ਹੈਗਾ ਮੇਲਾ ਅੱਜ, ਤੁਹਾਨੂੰ ਜਾ ਕੇ ਸਾਰਾ ਮੇਲਾ ਵਿਖਾਉਂਦੇ ਆ, ਠੀਕ ਆ। ਤੇ ਚਲੋ ਫਿਰ ਤੁਹਾਨੂੰ ਜਾ ਕੇ ਮਿਲਦੇ ਆ। ਆਹ ਨਾਲ ਆ ਬੈਗ ਦੇ ਕੇ ਲੱਭਿਆ ਗਿਆ ਤੇ ਆਹ ਖਾਂਦੇ ਜਾਂਦੇ ਆ, ਅੱਗੇ ਲੰਗਰ ਵੀ ਲੱਗੇ ਹੋਣੇ ਆ, ਹਨਾ? ਲੰਗਰ ਵੀ ਲੱਗੇ ਹੋਣੇ ਆ, ਜਾ ਕੇ ਤੁਹਾਨੂੰ ਵਿਖਾਉਂਦੇ ਆ। ਚਲੋ ਜਲਦੀ। ਹਾਂਜੀ, ਤੇ ਆਪਾਂ ਪਹੁੰਚ ਗਏ ਆ ਬਾਬਾ ਬੁੱਢਾ ਸਾਹਿਬ ਮੇਲੇ ਤੇ। ਤੇ ਪਿੱਛੇ ਤੇ ਬਹੁਤ ਜ਼ਿਆਦਾ ਟ੍ਰੈਫਿਕ ਸੀ, ਬਹੁਤ ਜ਼ਿਆਦਾ ਜਿਹਨੂੰ ਕਹਿੰਦੇ ਨਾ। ਤੇ ਹੁਣ ਆਪਾਂ ਅੱਗੇ ਆ ਗਏ ਆ, ਵੇਖੋ ਇੱਥੋਂ ਆਪਾਂ ਸ਼ਾਰਟਕਟ ਮਾਰਾਂਗੇ, ਠੀਕ ਹੈ। ਤੇ ਆ ਤੁਸੀਂ ਵੇਖੋ, ਆਹ ਬੰਦੇ ਨੂੰ ਤੁਸੀਂ ਵੇਖ ਸਕਦੇ ਜੇ, ਮੂੰਹ ਤੇ ਇਹਨੇ ਰੁਮਾਲ ਬੰਨ੍ਹਿਆ, ਲਾਹੁਣ ਹੀ ਨਹੀਂ ਡਿਆ।
ਘੱਟਾ ਬੜਾ।
ਬਹੁਤ ਜ਼ਿਆਦਾ ਘੱਟਾ ਵੀ ਬਹੁਤ ਜ਼ਿਆਦਾ ਜੇ। ਤੇ ਪਿੱਛੇ ਆਪਾਂ ਜਿੰਨੇ ਵੀ ਲੰਗਰ ਲੱਗੇ ਸੀ, ਖਲੋਤੇ ਹੀ ਨਹੀਂ ਕਿਤੇ। ਆਹ ਹੁਣ ਇੱਥੇ ਖਲੋਵਾਂਗੇ ਸ਼ਾਇਦ। ਤੁਸੀਂ ਵੇਖ ਸਕਦੇ ਜੀ, ਥਾਂ ਥਾਂ ਤੇ ਇੱਥੇ ਲੰਗਰ ਲੱਗੇ, ਐ ਫੁੱਲ ਬਾਬੇ ਦੀ ਕਿਰਪਾ। ਆਹ ਵੇਖੋ ਜੀ, ਆਪਾਂ ਪਹੁੰਚ ਗਏ ਆ। ਆਹ ਵੇਖੋ, ਝੂਲੇ ਵੀ ਲੱਗੇ ਇੱਥੇ। ਬਾਕੀ ਏਦਾਂ ਹੀ ਸਾਡੇ ਵਲੋਗ ਦੇ ਨਾਲ ਬਣੇ ਰਹੋ, ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਦਿਓ, ਹੋਰ ਕੀ ਕਰਨਾ?
ਸਬਸਕ੍ਰਾਈਬ ਲਾਈਕ ਹੀ ਕਰਨਾ, ਹੋਰ ਕੀ ਕਰਨਾ?
ਸ਼ੇਅਰ।
ਸ਼ੇਅਰ ਕਰ ਦਿਓ।
ਇਹਨੂੰ ਪਤਾ ਹੀ ਨਹੀਂ ਹੈ। ਠੀਕ ਹੈ। ਤੇ ਆਹ ਵੇਖੋ, ਇਹ ਹੈਗਾ ਮਾਹੌਲ ਪੂਰਾ ਵੇਵੀ ਹੋਇਆ ਪਿਆ ਇੱਥੇ।
ਪੈਦਲ ਯਾਤਰਾ ਤੇ ਵੀ ਆਏ ਨੇ।
ਹਾਂ, ਆ ਤੁਸੀਂ ਵੇਖ ਸਕਦੇ ਜੀ ਇੱਥੇ। ਬਾਕੀ ਉਹਨਾਂ ਨੂੰ ਗੁਰਦੁਆਰੇ ਸਾਹਿਬ ਦੇ ਦਰਸ਼ਨ ਕਰਾਉਂਦੇ ਆ, ਠੀਕ ਆ। ਚਲੋ ਚੱਲਦੇ ਆ।
ਹਾਂਜੀ, ਤੇ ਆਪਾਂ ਮੱਥਾ ਟੇਕ ਲਿਆ, ਦਰਸ਼ਨ ਕਰ ਲਏ ਆ ਤੇ ਹੁਣ ਮੇਲਾ ਮੂਲਾ ਵੀ ਸਾਰਾ ਵੇਖ ਲਿਆ। ਇੰਨਾ ਕੁ ਜ਼ਿਆਦਾ ਟ੍ਰੈਫਿਕ ਆ ਨਾ, ਬਹੁਤ ਜ਼ਿਆਦਾ, ਜਿਹਨੂੰ ਕਹਿੰਦੇ ਨਾ ਸੰਗਤ ਬਹੁਤ ਜ਼ਿਆਦਾ ਆਈ ਆ। ਤੇ ਆਹ ਸਾਹਮਣੇ ਆ ਵੇਖੋ, ਵਿਊ ਚੈੱਕ ਕਰੋ ਇੱਥੋਂ। ਤੇ ਆਪਾਂ ਵੀ ਟ੍ਰੈਫਿਕ 'ਚ ਮੇਰੇ ਹਿਸਾਬ ਨਾਲ ਅੱਧਾ ਘੰਟਾ ਟ੍ਰੈਫਿਕ 'ਚ ਫਸੇ ਰਹੇ ਤੇ ਹੁਣ ਆਪਾਂ ਸਿੱਧਾ ਘਰੇ ਨੂੰ ਚੱਲੇ ਆ। ਆਹ ਲੱਗਾ ਜੇ ਸਪਲੈਂਡਰ। ਤੇ ਹੁਣ ਤੁਹਾਨੂੰ ਸਿੱਧਾ ਘਰ ਜਾ ਕੇ ਮਿਲਦੇ ਆ। ਓਕੇ, ਆ ਗਏ ਆ ਜੀ ਘਰ ਤੇ ਹੁਣ ਬਸ ਮੱਥਾ ਟੇਕ ਲਿਆ, ਮੇਲਾ ਵੇਖ ਲਿਆ ਸਾਰਾ, ਹੁਣ ਬਸ ਬਹਿ ਜਾਣਾ ਆਰਾਮ ਨਾਲ, ਠੀਕ ਆ। ਤੇ ਤੁਹਾਨੂੰ ਆਪਾਂ ਮਿਲਦੇ ਹਾਂ ਹੁਣ ਅਗਲੇ ਵਲੋਗ 'ਚ। ਜੇ ਤੁਹਾਨੂੰ ਆ ਸਾਡਾ ਵਲੋਗ ਵਧੀਆ ਲੱਗਾ ਤੇ ਇਹਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਜ਼ਰੂਰ ਕਰਿਓ, ਠੀਕ ਆ। ਤੇ ਮਿਲਦੇ ਆ ਤੁਹਾਨੂੰ ਅਗਲੇ ਵਲੋਗ 'ਚ।